ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Gharelu Channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਬਹੁਤ ਹੀ ਸ਼ਾਨਦਾਰ ਤੇ ਸਿੰਪਲ ਡੋਰੀ ਡਿਜ਼ਾਈਨ ਬਣਾਵਾਂਗੇ। ਇਹ ਤਿੰਨ ਕੁੰਡਿਆਂ ਨਾਲ ਹੀ ਬਣ ਜਾਂਦੀ ਹੈ ਡੋਰੀ। ਜਿਨ੍ਹਾਂ ਨੂੰ ਸਿੱਧਾ ਸਿੱਧਾ ਬੁਣਨਾ ਆਉਂਦਾ ਹੈ, ਉਹ ਵੀ ਆਸਾਨੀ ਨਾਲ ਬਿਗਨਰ ਬਣਾ ਸਕਦੇ ਆ। ਇਹ ਆਪਾਂ ਬਰੀਕ ਉੱਨ ਦੀ ਡੋਰੀ ਬਣਾਈ ਹੈ, ਇਹ ਆਪਾਂ ਮੋਟੀ ਉੱਨ ਦੀ ਬਣਾਈ ਹੈ। ਜੇ ਤੁਹਾਨੂੰ ਡੋਰੀ ਮੋਟੀ ਚਾਹੀਦੀ ਹੈ ਤਾਂ ਮੋਟੀ ਉੱਨ ਦੀ ਬਣਾ ਸਕਦੇ ਹੋ, ਜੇ ਬਰੀਕ ਚਾਹੀਦੀ ਹੈ ਤਾਂ ਬਰੀਕ ਉੱਨ ਲੈ ਲਓ। ਇਹ ਤੁਸੀਂ ਫਰੋਕ ਤੇ, ਫਰੋਕ 'ਚ, ਪੌਂਚੂ 'ਚ, ਕੈਪ 'ਚ ਤੇ ਨਾਲੇ ਦੇ ਤੌਰ ਤੇ ਵੀ ਯੂਜ਼ ਕਰ ਸਕਦੇ ਹੋ ਤੁਸੀਂ ਇਹਨੂੰ, ਰੱਸੀ ਦੇ ਤੌਰ ਤੇ ਵੀ ਯੂਜ਼ ਕਰ ਸਕਦੇ ਹੋ। ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਇਹ ਆਪਾਂ ਉੱਨ ਲੈ ਲਈ। ਜਿਹੜੀਆਂ ਤੁਸੀਂ ਸਿਲਾਈਆਂ ਲੈਣੀਆਂ ਉਹ ਇਸ ਤਰ੍ਹਾਂ ਹੋਣੀਆਂ ਚਾਹੀਦੀਆਂ, ਗਲੇ ਵਾਲੀਆਂ ਸਿਲਾਈਆਂ, ਦੂਜੇ ਪਾਸੇ ਸਟਾਪਰ ਨਹੀਂ ਹੋਣਾ ਚਾਹੀਦਾ। ਹੁਣ ਆਪਾਂ ਨੋਟ ਲਗਾ ਲਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਨੋਟ ਲਗਾ ਕੇ ਇੱਕ ਕੁੰਡਾ ਬਣਾ ਲਾਂਗੇ। ਇਹਨੂੰ ਟਾਈਟ ਕਰ ਲਓ। ਹੁਣ ਹੁਣ ਆਪਾਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾ ਲਾਂਗੇ। ਇੱਕ ਕੁੰਡੇ ਨੂੰ ਇਸ ਤਰ੍ਹਾਂ ਬੁਣ ਲਾਂਗੇ। ਹੁਣ ਇਸ ਤਰ੍ਹਾਂ ਇਹ ਕੁੰਡਾ ਇਸ ਤਰ੍ਹਾਂ ਸਿਲਾਈ 'ਚ ਪਾ ਲਾਂਗੇ। ਹੁਣ ਇਹਨੂੰ ਬੁਣ ਲਾਂਗੇ। ਦੋ ਕੁੰਡੇ ਬਣ ਗਏ। ਹੁਣ ਇਹ ਕੁੰਡਾ ਜਿਹੜਾ ਬੁਣਿਆ ਇਹਨੂੰ ਵੀ ਖੱਬੇ ਹੱਥ ਵਾਲੀ ਸਿਲਾਈ 'ਚ ਇਸ ਤਰ੍ਹਾਂ ਲੈ ਲਾਂਗੇ। ਤਿੰਨ ਕੁੰਡੇ ਬਣ ਗਏ। ਤਿੰਨ ਕੁੰਡਿਆਂ ਨਾਲ ਹੀ ਇਹ ਡੋਰੀ ਬਣਦੀ ਹੈ। ਹੁਣ ਆਪਾਂ ਇਹਨਾਂ ਨੂੰ ਤਿੰਨਾਂ ਕੁੰਡਿਆਂ ਨੂੰ ਸਿੱਧੇ ਬੁਣ ਲਾਂਗੇ। ਫਿਰ ਇਸ ਤਰ੍ਹਾਂ ਇਹਨਾਂ ਨੂੰ ਬੁਣ ਕੇ ਦੂਸਰੇ ਸਿਰੇ 'ਚ ਲੈ ਸਿਰੇ 'ਚ ਲੈ ਜਾਂਗੇ ਆਪਾਂ। ਇਸ ਤਰ੍ਹਾਂ ਕੁੰਡਿਆਂ ਨੂੰ ਇੱਧਰ ਲੈ ਆਵਾਂਗੇ। ਹੁਣ ਫਿਰ ਇਹਨਾਂ ਨੂੰ ਸਿੱਧੇ ਬੁਣ ਲਾਂਗੇ। ਤਿੰਨੇ ਕੁੰਡੇ ਸਿੱਧੇ ਬੁਣ ਲਾਂਗੇ। ਹੁਣ ਇਹਨਾਂ ਕੁੰਡਿਆਂ ਨੂੰ ਫਿਰ ਦੂਸਰੇ ਸਿਰੇ ਤੇ ਲੈ ਜਾਂਗੇ। ਫਿਰ ਇਹਨਾਂ ਨੂੰ ਸਿੱਧੇ ਬੁਣ ਲਾਂਗੇ।
ਬਸ ਇਹੀ ਤਰੀਕਾ ਇਹਨੂੰ ਬੁਣਨ ਦਾ। ਹੁਣ ਫਿਰ ਇਹਨਾਂ ਕੁੰਡਿਆਂ ਨੂੰ ਦੂਸਰੇ ਸਿਰੇ ਤੇ ਲੈ ਜਾਵਾਂਗੇ, ਫਿਰ ਇਹਨਾਂ ਨੂੰ ਤਿੰਨਾਂ ਨੂੰ ਸਿੱਧੇ ਬੁਣ ਦਾਂਗੇ। ਇਸੇ ਤਰ੍ਹਾਂ ਹੀ ਆਪਾਂ ਰਿਪੀਟ ਕਰਨਾ। ਡੋਰੀ ਬਿਲਕੁਲ ਗੋਲ ਬਣੂਗੀ। ਬਣਨੀ ਸ਼ੁਰੂ ਹੋ ਗਈ ਥੋੜੀ ਥੋੜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਇਸੇ ਤਰ੍ਹਾਂ ਹੀ ਆਪਾਂ ਬਣਾਈ ਜਾਣਾ। ਇਸ ਤਰ੍ਹਾਂ ਬਣ ਜਾਂਦਾ। ਦੇਖੋ, ਸਾਰੀ ਸਾਈਡ ਤੋਂ ਗੁਲਾਈ ਹੈ। ਤੁਸੀਂ ਜਿੰਨੀ ਲੰਬਾਈ ਬਣਾਉਣੀ ਆ ਉਨੇ ਬੁਣੀ ਜਾਓ। ਦੇਖੋ, ਆਪਾਂ ਇੰਨਾ ਬਣਾ ਲਿਆ। ਇਹ ਆਪਣੀ ਬਰੀਕ ਉੱਨ ਹੈ, ਦੇਖੋ ਬਹੁਤ ਹੀ ਵਧੀਆ ਬਣੀ ਹੈ। ਤੁਸੀਂ ਇਹਨਾਂ ਨੂੰ ਫਰੋਕ, ਕੈਪ ਜਾਂ ਪੌਂਚੇ 'ਚ ਪਾ ਕੇ ਉਸ ਨੀਚੇ ਲਟਕਣ ਲਾ ਦਿਓ, ਪੌਂਪਾਂ ਲਾ ਦਿਓ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸ ਤਰ੍ਹਾਂ ਬਣਾਇਓ। ਬੱਚਿਆਂ ਦੀ ਫਰੋਕ, ਜਰਾਬਾਂ ਪੌਂਚੂ 'ਚ ਪਾਇਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you.